ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ Kamal Punjabi Roots ਤੇ। ਹਾਂਜੀ, ਸੋ ਆ ਮੈਂ ਨਵਾਂ ਕੈਮਰਾ ਲਿਆ ਆ ਵੀਡੀਓ ਵਗੈਰਾ ਸ਼ੂਟ ਕਰਨ ਵਾਸਤੇ। ਪਹਿਲਾਂ ਮੈਂ ਫੋਨ ਨਾਲ ਕਰਦੀ ਸੀਗੀ ਤੇ ਮੈਨੂੰ ਕਾਫੀ ਟਾਈਮ ਤੋਂ ਇਹ ਸੀਗਾ ਕਿ ਮੈਂ ਕੈਮਰਾ ਲੈਣਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਆ। ਸੋ ਮੈਂ ਸਪੈਸ਼ਲ ਦੀਵਾਲੀ ਵਾਲੇ ਦਿਨ ਜਿਹੜਾ ਹੈਗਾ ਇਹ ਕੈਮਰਾ ਲੈ ਕੇ ਆਈ ਹਾਂ। ਸੋ ਹੁਣ ਤੋਂ ਬਾਅਦ ਮੈਂ ਆਪਣੀਆਂ ਸਾਰੀਆਂ ਵੀਡੀਓਜ਼ ਇਹਦੇ 'ਚ ਬਣਾਇਆ ਕਰੂੰਗੀ, ਕਿਉਂਕਿ ਬਹੁਤ ਜ਼ਿਆਦਾ ਈਜ਼ੀ ਹੈ। ਕਿਉਂਕਿ ਜਿਵੇਂ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਸਾਹਮਣੇ ਕਿੱਦਾਂ ਬਣ ਰਹੀ ਹੈ ਨਾ, ਤੇ ਇੱਕਦਮ ਹੀ ਮੈਂ ਬੈਕ ਪਿੱਛੇ ਕਰਨੀ ਹੈ ਨੂੰ ਤਾਂ ਨਾਲ ਦੀ ਨਾਲ ਇੱਦਾਂ ਘੁੰਮ ਜਾਂਦਾ। ਬਹੁਤ ਹੀ ਈਜ਼ੀ ਟੂ ਯੂਜ਼ ਆ, ਵੀਡੀਓਜ਼ ਬਣਾਉਣਾ ਬਹੁਤ ਜ਼ਿਆਦਾ ਵਧੀਆ ਹੈ। ਇਹਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ। ਮਤਲਬ ਮੈਂ ਰਿਵਿਊਜ਼ ਸੁਣੇ ਸੀ, ਹੁਣ ਅੱਜ ਮੈਂ ਪਹਿਲੀ ਵਾਰੀ ਖੁਦ ਵੀਡੀਓਜ਼ ਬਣਾ ਰਹੀ ਹਾਂ ਤਾਂ ਮੈਨੂੰ ਪਤਾ ਲੱਗੂਗਾ ਕਿ ਜਦੋਂ ਮੈਂ ਹੁਣ ਫਸਟ ਵੀਡੀਓ ਅਪਲੋਡ ਕਰੂੰਗੀ ਤਾਂ ਮੈਨੂੰ ਪਤਾ ਲੱਗੂਗਾ ਕਿ ਐਕਚੁਅਲ 'ਚ ਵਧੀਆ ਹੈਗਾ ਕਿ ਨਹੀਂ, ਮਤਲਬ ਇੰਨੇ ਪੈਸੇ ਲਾਏ ਵਰਥ it ਹੈਗੇ ਨੇ ਕਿ ਨਹੀਂ, ਹੈ ਨਾ। ਪਰ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਇਸ ਕੈਮਰੇ ਦਾ। ਸੋ ਬਹੁਤ ਹੋ ਗਈਆਂ ਗੱਲਾਂ। ਸੋ ਮੈਂ ਹੈਗੀ ਅੱਜ ਘਰ, ਘਰ ਕਿਤੇ ਨਹੀਂ ਜਾਣਾ, ਮੈਨੂੰ ਕੋਈ ਕੰਮ ਨਹੀਂ ਹੈ ਕਿਉਂਕਿ ਤਿਉਹਾਰ ਵੀ ਨਿਕਲ ਗਏ ਨੇ। ਸੋ ਘਰੇ ਥੋੜ੍ਹਾ ਖਲਾਰਾ ਪਿਆ ਹੋਇਆ, ਉਦੋਂ ਫੈਸਟੀਵਲ ਸੀਜ਼ਨ ਸੀਗਾ, ਨਾਲ ਨਾਲ ਤਿਉਹਾਰ ਚੱਲਦੇ ਪਏ ਸੀ, ਨਾਲ ਨਾਲ ਕੰਮ ਵੀ ਸੀਗਾ, ਤਾਂ ਸਾਰਾ ਹੌਚ-ਪੌਚ ਹੋਇਆ ਪਿਆ। ਕੱਪੜੇ ਵਾਲੀ ਅਲਮਾਰੀ ਵੀ, ਸਫਾਈ ਵੀ ਚੱਜ ਨਾਲ ਨਹੀਂ ਹੋਈ। ਅੱਜ ਉਹ ਸਾਰੇ ਕੰਮ ਕਰਨੇ ਨੇ, ਸਾਰੀ ਸਫਾਈ ਕਰਨੀ ਆ, ਅਲਮਾਰੀ ਸੈੱਟ ਕਰਨੀ ਹੈ, ਕਿਚਨ ਦੇ ਜਿਹੜੇ ਕੈਬਨਿਟਸ ਨੇ ਉਹ ਸਹੀ ਕਰਨੇ ਆ। ਅਤੇ ਇੱਕ ਕੰਮ ਸਿਰਫ ਮੈਨੂੰ ਬਾਹਰ ਦਾ ਹੈਗਾ ਆ, ਉਹ ਹੈਗਾ ਕਿ ਮੈਂ ਆਪਣੇ ਕੰਮ ਵਾਲੇ ਸ਼ੂਜ਼ ਲੈਣੇ ਨੇ ਕਿਉਂਕਿ ਉਹ ਟੁੱਟ ਗਏ ਨੇ ਅਤੇ ਅੱਗੇ ਸਨੋ ਆ ਰਹੀ ਹੈ। ਮੈਨੂੰ ਐਵੇਂ ਕਿ ਮੈਂ ਨਵੇਂ ਬਾਏ ਕਰ ਲਾਂ। ਉਹ ਜਾਂ ਮੈਂ ਅੱਜ ਜਾਊਂਗੀ ਜਾਂ ਮੈਂ ਕੱਲ੍ਹ ਜਾਊਂਗੀ। ਅੱਜ ਪਰ ਮੈਂ ਮੇਨ ਕੰਮ ਇਹੀ ਆ ਵੀ ਸਭ ਤੋਂ ਪਹਿਲਾਂ ਮੈਂ ਰੂਮ ਦੀ ਸਫਾਈ ਅਤੇ ਕਿਚਨ ਦੀ ਸਫਾਈ ਅਤੇ ਕੈਬਨਿਟ ਦੀ ਸਫਾਈ ਕਰਨੀ ਆ। ਸੋ ਹਾਂਜੀ, ਚੱਲਦੇ ਹਾਂ ਚਾਹ ਬਣਾਉਣ ਅਤੇ ਚਾਹ ਨਾਲ ਖਾਂਦੇ ਹਾਂ ਗਾਰਲਿਕ ਬ੍ਰੈਡ, ਫਿਰ ਹਿੰਮਤ ਜਿਹੀ ਆਊਗੀ ਕੰਮ ਕਰਨ ਦੀ, ਕਿਉਂਕਿ ਭੁੱਖੇ ਪੇਟ ਤਾਂ ਕੰਮ ਵੀ ਨਹੀਂ।
ਬ੍ਰੇਕਫਾਸਟ ਵਗੈਰਾ ਕਰਕੇ ਫਿਰ ਮੈਂ ਸਟਾਰਟ ਕਰਤੀ ਸੀ ਆਪਣੀ ਘਰ ਦੀ ਸਫਾਈ ਕਰਨੀ। ਸਫਾਈ ਸ਼ੁਰੂ ਕੀਤੀ ਮੈਂ ਆਪਣੇ ਬੈੱਡਰੂਮ ਤੋਂ। ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ। ਇੱਕ ਇਹ ਆ ਕਿ ਮੇਰੇ ਇਸ ਰੂਮ ਦੇ ਵਿੱਚ ਨਾ ਬੈਕਯਾਰਡ ਤੋਂ ਇੱਕ ਵਿੰਡੋ ਆ, ਜਿਹਦੇ ਵਿੱਚ ਕਿ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮਿੱਟੀ ਆਉਂਦੀ ਰਹਿੰਦੀ ਆ। ਉਸ ਤੋਂ ਬਾਅਦ ਫਿਰ ਮੈਂ ਲਿਵਿੰਗ ਏਰੀਆ ਕਲੀਨ ਕੀਤਾ, ਕਿਉਂਕਿ ਦੀਵਾਲੀ ਵੇਲੇ ਦੀਵੇ ਵਗੈਰਾ ਲਾਏ ਸੀਗੇ, ਉਹ ਵੀ ਥੋੜ੍ਹਾ ਉਹਨਾਂ ਦਾ ਤੇਲ ਵਗੈਰਾ ਵੀ ਡੁੱਲਿਆ ਹੋਇਆ ਸੀ, ਉਹ ਵੀ ਚੰਗੀ ਤਰ੍ਹਾਂ ਕਲੀਨ ਕਰਨ ਵਾਲਾ ਸੀਗਾ, ਉਹ ਸਾਰਾ ਕਲੀਨ ਕੀਤਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਕਿਚਨ ਕਲੀਨ ਕੀਤੀ, ਗੈਸ ਵਗੈਰਾ ਚੰਗੀ ਤਰ੍ਹਾਂ ਸਾਫ਼ ਕੀਤਾ। ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਜਿਹੜਾ ਹੈਗਾ ਹਲੇ ਗਾਰਬੇਜ ਪਿਆ ਸੀ, ਮੈਂ ਬਾਹਰ ਰੱਖ ਕੇ ਆਉਣਾ ਸੀਗਾ ਉਹ, ਪਰ ਮੈਂ ਸੋਚਿਆ ਕਿ ਪਹਿਲਾਂ ਮੈਂ ਸਫਾਈ ਕਰ ਦਿੰਦੀ ਹਾਂ। ਸਫਾਈ, ਝਾੜੂ ਪੋਚਾ ਲਾਇਆ ਅਤੇ ਚੰਗੀ ਤਰ੍ਹਾਂ ਫਿਰ ਪੂਰਾ ਗਰਮ ਪਾਣੀ ਪਾ ਕੇ ਅਤੇ ਜਿਹੜਾ ਹੁੰਦਾ ਫਲੋਰ ਵਾਲਾ ਲਿਕੁਇਡ ਕਲੀਨ ਕਰਨ ਵਾਲਾ, ਉਹ ਪਾ ਕੇ ਸਫਾਈ ਕੀਤੀ ਅਤੇ ਮਜ਼ਾ ਆ ਗਿਆ ਅੱਜ ਤਾਂ ਪੂਰੇ ਸਾਫ਼ ਸਾਫ਼ ਘਰ ਦੇ ਵਿੱਚ। ਮੈਂ ਤੁਹਾਡੇ ਸਭ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੇਰੇ ਵਾਂਗੂ ਕਈ ਜਾਣੇ ਹੋਣਗੇ ਜਿਹੜੇ ਰੈਂਟਡ ਘਰਾਂ ਦੇ ਵਿੱਚ ਰਹਿੰਦੇ ਨੇ, ਹੈ ਨਾ? ਤਾਂ ਲੋਕ ਸੋਚਦੇ ਵੀ ਕਿਉਂ ਹੀ ਇਹਨੂੰ ਇੰਨਾ ਸਵਾਰਨਾ, ਇਹ ਕਿਹੜਾ ਆਪਣਾ ਘਰ ਆ। ਪਰ ਰੱਬ ਇੱਕ ਦਿਨ ਉਹ ਵੀ ਦਿਨ ਲਿਆਊਗਾ ਜਦੋਂ ਆਪਣਾ ਘਰ ਵੀ ਹੋਊਗਾ, ਹੈ ਨਾ? ਅਤੇ ਪਰ ਜਿੱਥੇ ਤੁਸੀਂ ਇਸ ਟਾਈਮ ਰਹਿ ਰਹੇ ਹੁੰਦੇ, ਉਹਨੂੰ ਤੁਸੀਂ ਬਹੁਤ ਸੋਹਣਾ ਬਣਾ ਕੇ ਰੱਖਿਆ ਕਰੋ ਤਾਂ ਕਿ ਤੁਹਾਨੂੰ ਸਕੂਨ ਮਿਲੇ। ਇਸ ਕਰਕੇ ਜਿੱਥੇ ਮੈਂ ਰਹਿੰਦੀ ਹਾਂ, ਮੈਂ ਆਪਣੇ ਰੂਮ ਦੇ ਵਿੱਚ, ਆਪਣੇ ਘਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਲਿਆਉਂਦੀ ਹਾਂ ਜਿਨ੍ਹਾਂ ਦਾ ਮੈਨੂੰ ਸ਼ੌਂਕ ਆ, ਮੈਨੂੰ ਵਧੀਆ ਲੱਗਦਾ, ਮੈਂ ਉਵੇਂ ਡੈਕੋਰੇਟ ਕਰਦੀ ਹਾਂ। ਸਪੋਜ਼ ਕਰੋ ਕੱਲ੍ਹ ਨੂੰ ਤੁਸੀਂ ਆਪਣਾ, ਜਦੋਂ ਤੁਹਾਡਾ ਆਪਣਾ ਘਰ ਵੀ ਬਣ ਗਿਆ, ਤੁਸੀਂ ਉਦੋਂ ਉਹਦੇ ਵਿੱਚ ਡੈਕੋਰੇਸ਼ਨ ਕੀਤੀ, ਰੱਬ ਨਾ ਕਰੇ ਤੁਸੀਂ ਉਸ ਘਰ 'ਚ ਤੁਹਾਨੂੰ ਰਹਿਣ ਦਾ ਮੌਕਾ ਹੀ ਨਾ ਮਿਲੇ, ਹੈ ਨਾ? ਉਦੋਂ ਵੀ ਸਮਾਨ ਧਰਿਆ ਧਰਾਇਆ ਹੀ ਰਹਿ ਜਾਣਾ ਨਾ। ਤਾਂ ਜਿਸ ਪ੍ਰੈਜ਼ੈਂਟ ਮੂਮੈਂਟ 'ਚ ਤੁਸੀਂ ਹੁੰਦੇ ਹੋ, ਤੁਸੀਂ ਉਦੋਂ ਉਹਨਾਂ ਚੀਜ਼ਾਂ ਨੂੰ ਵਧੀਆ ਡੈਕੋਰੇਟ ਕਰਕੇ ਇੱਕ ਵਧੀਆ ਸਕੂਨ ਦੀ ਜ਼ਿੰਦਗੀ ਜੀਆ ਕਰੋ। ਮੈਂ ਤਾਂ ਹਮੇਸ਼ਾ ਹੀ ਇੱਦਾਂ ਕਰਦੀ ਹਾਂ। ਬਹੁਤ ਜ਼ਿਆਦਾ ਸਫਾਈ ਕਰਨ ਵਾਲੀ ਪਈ ਸੀ ਘਰ ਦੀ, ਕਿਉਂਕਿ ਕਰਵਾ ਚੌਥ ਸੀ, ਦੀਵਾਲੀ ਸੀ, ਧਨਤੇਰਸ ਸੀ, ਉਸ ਤੋਂ ਬਾਅਦ ਭਾਈ ਦੂਜ ਸੀ। ਉਸ ਤੋਂ ਪਹਿਲਾਂ ਵੀ ਅਸੀਂ ਮੂਵ ਕੀਤਾ ਸੀ, ਚੰਗੀ ਤਰ੍ਹਾਂ ਸੈਟਿੰਗ ਨਹੀਂ ਹੋਈ ਸੀ। ਮਤਲਬ ਪਿਛਲੇ 1-1.5 ਮਹੀਨੇ ਤੋਂ ਨਾ ਕੰਮ, ਤਿਉਹਾਰ, ਮਤਲਬ ਮੋਟਾ ਮੋਟਾ ਕੰਮ ਕਰਦੇ ਸੀ, ਸਫਾਈ ਕਰਦੇ ਸੀ, ਪਰ ਅੱਜ ਮੈਂ ਸਾਰੀ ਸਫਾਈ ਕੀਤੀ ਆ। ਸੋਚ ਰਹੀ ਹਾਂ ਵੀ ਅੱਜ ਮੈਂ ਮੇਥੇ ਵਾਲੀ ਰੋਟੀ ਬਣਾਵਾਂ, ਕਿਉਂਕਿ ਮੇਰਾ ਬਹੁਤ ਜ਼ਿਆਦਾ ਮਨ ਕਰ ਰਿਹਾ ਆ ਮੱਕੀ ਦਾ ਆਟਾ ਪਾ ਕੇ ਅਤੇ ਮੇਥੇ ਵਾਲੀ ਰੋਟੀ, ਕਿਉਂਕਿ ਥੋੜ੍ਹੀ ਠੰਡ ਜਿਹੀ ਹੋ ਗਈ ਨਾ, ਠੰਡ ਦੇ ਵਿੱਚ ਵਧੀਆ ਲੱਗਦੀ ਔਰ ਮੱਖਣੀ ਵੀ ਹੈਗੀ ਆ। ਮੱਖਣੀ ਦੇ ਨਾਲ ਮੱਕੀ ਦੀ ਰੋਟੀ ਮੇਥੀ ਵਾਲੀ ਔਰ ਨਾਲ ਚਾਹ, ਸਵਾਦ ਆ ਜਾਊਗਾ। ਹਾਂਜੀ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਹੁਣ ਆਪਾਂ ਬਣਾਵਾਂਗੇ ਰਾਤ ਨੂੰ ਮੇਥੇ ਵਾਲੀ ਮੱਕੀ ਦੀ ਰੋਟੀ। ਸੋ ਮੇਥੇ ਵੀ ਮੰਗਵਾ ਲਏ ਸੀਗੇ ਅਤੇ ਆਟਾ ਵੀ ਮੱਕੀ ਦਾ। ਫਰੈਸ਼ ਮੇਥੇ ਨੇ ਜਿਹੜੇ ਉਹ ਮੈਂ ਮੰਗਵਾ ਲਏ ਸੀਗੇ ਇੰਡੀਅਨ ਸਟੋਰ ਤੋਂ। ਹੁਣ ਇੱਕ ਵਾਰੀ ਇਹਨਾਂ ਨੂੰ ਸਾਫ਼ ਕਰ ਲਾਂ।
ਤੇ ਫਿਰ ਸੇਮ ਉਸੇ ਤਰੀਕੇ ਨਾਲ ਜਿਹੜੀ ਹੈਗੀ ਆ ਰੋਟੀ ਬਣਾਉਂਗੀ, ਜਿਵੇਂ ਮੱਕੀ ਦੀ ਰੋਟੀ ਬਣਾਈ ਸੀ ਸੇਮ ਉਵੇਂ ਪਾਣੀ ਹੱਥੀਂ, ਪਰ ਉਹ ਜਿਹੜਾ ਤੁਹਾਨੂੰ ਦੱਸਿਆ ਸੀ ਚੱਕਲੇ ਤੇ ਕਲਿੰਗ ਪੇਪਰ ਲਾ ਕੇ ਉਸ ਹਿਸਾਬ ਨਾਲ। ਛੁੱਟੀ ਵਾਲੇ ਦਿਨ ਤਾਂ ਪੂਰਾ ਇੰਨਾ ਵਧੀਆ ਵਧੀਆ ਰੋਟੀ ਪਾਣੀ ਬਣਾਈਦਾ ਤੇ ਤੁਹਾਨੂੰ ਵਲੌਗ ਦੇ ਵਿੱਚ ਉਹੀ ਦਿਖਦਾ ਆ ਵੀ ਹਨਾ ਸਾਗ, ਮੱਕੀ ਦੀ ਰੋਟੀ ਤੇ ਮੇਥੇ ਵਾਲੀ ਰੋਟੀ ਬਣਾਈ ਆ ਨਾ। ਪਰ ਜਿਸ ਦਿਨ ਕੰਮ ਹੁੰਦਾ ਉਦੋਂ ਤਾਂ ਜੋ ਸਾਹਮਣੇ ਦਿਖਦਾ ਆ, ਜੋ ਛੇਤੀ ਬਣ ਸਕੇ, ਫਟਾਫਟ ਉਹੀ ਖਾ ਪੀ ਕੇ ਤਿਆਰ ਹੋ ਕੇ ਨਿਕਲ ਜੀਦਾ। ਸਿਰਫ ਛੁੱਟੀਆਂ ਦੇ ਵਿੱਚ ਹੀ ਜਿਹੜੀ ਹੈਗੀ ਆ ਵਧੀਆ ਰੋਟੀ ਪਾਣੀ ਆ ਉਹ ਖਾਂਦੇ ਆ। I think ਮੈਨੂੰ ਲੱਗਦਾ ਇਹ ਮੇਰੀ ਇਕੱਲੀ ਦੀ ਸਟੋਰੀ ਨਹੀਂ ਹੈਗੀ, ਜਿੰਨੇ ਵੀ ਭੈਣ ਭਰਾ ਬਾਹਰ ਰਹਿੰਦੇ ਨੇ ਸਾਰਿਆਂ ਦੀ ਇਹੀ ਸਟੋਰੀ ਆ ਵੀ ਛੁੱਟੀ ਵਾਲੇ ਦਿਨ ਵਧੀਆ ਜਿਹੜਾ ਖਾਣਾ ਇਹ ਬਣਾਉਂਦੇ ਨੇ। ਮੇਥੇ ਚੰਗੀ ਤਰ੍ਹਾਂ ਧੋ ਲਏ ਨੇ, ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ ਤੇ ਜਦ ਤੱਕ ਮੈਂ ਆਹ ਕੱਟਦੀ ਹਾਂ ਉਦ ਤੱਕ ਮੈਂ ਨਾ ਗਰਮ ਪਾਣੀ ਵੀ ਰੱਖਦਾ। ਜਦ ਤੱਕ ਹੁਣ ਮੈਂ ਮੇਥੇ ਕੱਟੂੰਗੀ ਉਦ ਤੱਕ ਜਿਹੜਾ ਪਾਣੀ ਹੈ ਗਰਮ ਹੋ ਜਾਊਗਾ ਤੇ ਮੱਕੀ ਦਾ ਆਟਾ ਜਿਹੜਾ ਹੈਗਾ ਬਹੁਤ ਵਧੀਆ ਬਣ ਜਾਊਗਾ। ਹੋਰ ਮੈਂ ਇਹੋ ਜਿਹਾ ਚਾਕੂ ਦਿਖਾਵਾਂ ਤੇ ਪਤਾ ਲੱਗੇ YouTube ਤੇ ਜਿਹੜੀ ਮੇਰੀ ਵੀਡੀਓ ਆ ਉਹ ਬੈਨ ਕਰ ਦੇਣ, ਕਿਉਂਕਿ ਉਹ ਕਹਿਣਗੇ ਤੂੰ ਨਾਈਫ ਦਿਖਾਉਣੀ ਆ। It's vegetable cutter guys, ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਬੰਦਾ ਵੀ ਕੱਟ ਸਕਦੇ ਹੋ। ਹੁਣ ਮੈਨੂੰ ਨਾ ਕਦੇ ਕਦੇ ਲੱਗਦਾ ਹੁੰਦਾ ਵੀ ਮੈਂ ਕਿਚਨ ਦੇ ਕੰਮਾਂ 'ਚ ਨਾ ਪ੍ਰੋ ਹੋ ਗਈ ਹਾਂ, ਮੇਰਾ ਆਪਦਾ ਹਾਸਾ ਨਿਕਲ ਗਿਆ ਇਸ ਗੱਲ ਤੇ। ਪਰ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਵੀ ਹੁਣ ਮੈਂ ਜਦੋਂ ਨਾ ਵਧੀਆ ਚੀਜ਼ਾਂ ਬਣਾਉਣ ਲੱਗ ਜਾਂਦੀ ਹਾਂ ਨਾ, ਫਿਰ ਮੈਨੂੰ ਲੱਗਦਾ ਹੁੰਦਾ ਵੀ ਹੁਣ ਮੈਂ ਵਧੀਆ ਕੁਕਿੰਗ ਕਰਨ ਲੱਗ ਗਈ ਹਾਂ ਕਿਚਨ ਦੇ ਕੰਮ। ਨਹੀਂ, ਵੈਸੇ ਮੈਂ ਪਹਿਲਾਂ ਥੋੜ੍ਹਾ ਭੱਜਦੀ ਸੀ ਕਿਚਨ ਦੇ ਕੰਮਾਂ ਤੋਂ। ਮੈਂ ਨਾ ਇੱਕ ਮੇਰੀ ਆਦਤ ਆ, ਮੈਂ ਕੀ ਕਰਦੀ ਹਾਂ ਨਾ, ਮੈਂ ਨਾਲ ਦੀ ਨਾਲ ਇੱਕ ਇੱਕ ਚੀਜ਼ ਕਰਨ ਤੋਂ ਬਾਅਦ ਭਾਂਡਾ ਧੋ ਦਿੰਦੀ ਹਾਂ, ਤਾਂ ਕਿ ਬਾਅਦ 'ਚ ਫਿਰ ਬਹੁਤ ਸਾਰੇ ਭਾਂਡੇ ਆ ਜਿਹੜੇ ਪਿਆ ਮਤਲਬ ਰਹਿੰਦੇ ਨਹੀਂ ਕਿਚਨ 'ਚ। ਸੋ ਹੁਣ ਹਰੀਆਂ ਮਿਰਚਾਂ, ਇੱਧਰ ਮੇਥੇ ਤੇ ਮਿਰਚਾਂ ਵਗੈਰਾ ਕੱਟ ਕੇ ਕਰ ਲਈਆਂ ਨੇ ਤਿਆਰ, ਤੇ ਇੱਧਰ ਪਾਣੀ ਹੋ ਰਿਹਾ ਗਰਮ। ਸਾਗ ਵਾਲੇ ਦਿਨ ਜਿੱਦਣ ਬਣਾਈ ਸੀ ਨਾ ਰੋਟੀ ਮੱਕੀ ਦੀ, ਉਹ ਇੰਨਾ ਵਧੀਆ ਆਟਾ ਨਹੀਂ ਮੈਨੂੰ ਲੱਗਿਆ ਹੈਗਾ, ਕਿਉਂਕਿ ਉਹ ਫਰੈਸ਼ਕੋ ਤੋਂ ਲਿਆਂਦਾ ਸੀ। ਅੱਜ ਜਿਹੜਾ ਆਟਾ ਹੈਗਾ ਉਹ ਲਿਆਂਦਾ ਇੰਡੀਅਨ ਸਟੋਰ ਤੋਂ। ਇਹ ਮੈਨੂੰ ਆਟਾ ਜਮਾਂ ਇੰਡੀਆ ਵਰਗਾ ਲੱਗਦਾ ਪਿਆ। ਜੀਰਾ, ਨਮਕ, ਸਾਰਿਆਂ ਦਾ ਪਿੰਕ ਨਮਕ ਯੂਜ਼ ਕਰਿਆ ਕਰੋ, ਕਿਉਂਕਿ ਜਿਹੜਾ ਵਾਈਟ ਨਮਕ ਆ ਨਾ ਉਹ ਚੰਗਾ ਨਹੀਂ ਹੁੰਦਾ ਆਪਣੀ ਸਿਹਤ ਲਈ।
ਹਲਦੀ ਵੀ ਪਾ ਲਈਏ ਥੋੜ੍ਹੀ ਜਿਹੀ, ਚੰਗੀ ਹੁੰਦੀ ਆ। ਅੱਜ ਕੱਲ੍ਹ ਨਾ ਮੇਰੀ ਮੰਮੀ ਬੜੀ ਖੁਸ਼ ਹੋ ਜਾਂਦੀ ਆ ਵੀਡੀਓਜ਼ ਦੇਖ ਕੇ, ਕਿਉਂਕਿ ਵੀ ਮੈਂ ਅੱਜ ਕੱਲ੍ਹ ਵਧੀਆ ਰੋਟੀ ਪਾਣੀ ਬਣਾਉਣ ਲੱਗ ਗਈ ਤੇ ਪਲੱਸ ਖਾਣ ਵੀ ਲੱਗ ਗਈ ਵਧੀਆ, ਨਹੀਂ ਤਾਂ ਬਾਹਰੋਂ ਖਾਂਦੀ ਸੀਗੀ। ਟਿਮ ਟਿਮ ਟਿਮ, ਹਰ ਟਾਈਮ ਜਦੋਂ ਦੇਖੋ ਟਿਮ ਤੋਂ ਖਾਂਦੀ ਸੀਗੀ। ਕਦੇ ਕਦੇ ਮੇਰੇ 'ਚ ਕੁਕਿੰਗ ਕਰਨ ਵਾਲਾ ਜਿਹੜਾ ਭੂਤ ਆ ਸਵਾਰ ਹੁੰਦਾ। ਓਕੇ, ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ ਹੁਣ। ਹੁਣ ਇਹਦੇ 'ਚ ਪਾ ਦੇਣੇ ਆ ਮੇਥੇ। ਤੇ ਮਿਰਚ। ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇੱਕ ਵਾਰੀ ਆਟਾ ਨਾ ਗਿੱਲਾ ਜਿਹਾ ਕਰਕੇ ਰੱਖਣਾ ਹੁੰਦਾ, ਫਿਰ ਥੋੜ੍ਹਾ ਸਹੀ ਬਣ ਜਾਂਦਾ ਆ। ਨਸੀਹਤਾਂ ਤਾਂ ਮੈਂ ਐਂ ਦੇ ਰਹੀ ਹੁੰਦੀ ਜਿਵੇਂ ਪਤਾ ਨਹੀਂ ਆਪ ਮੈਂ ਪ੍ਰੋ ਹੁੰਦੀ ਹਾਂ ਕਿਚਨ 'ਚ। ਚਾਰ ਚੀਜ਼ਾਂ ਸਿੱਖੀਆਂ ਮੈਂ, ਪਰ ਇਹ ਆ ਵੀ ਜਿਹੜੀ ਚਾਰ ਚੀਜ਼ਾਂ ਸਿੱਖੀਆਂ ਨੇ ਨਾ, ਚੰਗੀ ਤਰ੍ਹਾਂ ਸਿੱਖੀਆਂ ਨੇ ਮੈਂ ਉਹ। ਚਾਹੇ ਘੱਟ ਆਉਂਦੀਆਂ ਨੇ ਮੈਨੂੰ ਬਣਾਉਣੀਆਂ ਬਾਕੀ ਚੀਜ਼ਾਂ, ਡਿਸ਼ਿਜ਼, ਪਰ ਜਿਹੜੀਆਂ ਸਿੱਖੀਆਂ ਹੋਈਆਂ ਨੇ ਨਾ, ਘੈਂਟ ਸਿੱਖੀਆਂ ਨੇ। ਆਹ ਜਿਹੜੀ ਰੋਟੀ ਵਾਲੀ ਟ੍ਰਿਕ ਵੀ ਜਿਹੜੀ ਮੈਂ ਤੁਹਾਨੂੰ ਦੱਸੀ ਸੀ ਨਾ, ਉਹ ਵੀ ਮੈਨੂੰ ਕਿਸੇ ਇੱਕ ਸਪੈਸ਼ਲ ਬੰਦੇ ਨੇ ਦੱਸੀ ਸੀ, ਫਿਰ ਮੈਂ ਟਰਾਈ ਕੀਤੀ। ਤੇ ਜਦੋਂ ਬੰਦੇ ਨੇ ਮੇਰੀ ਵੀਡੀਓ ਦੇਖੀ ਨਾ, ਮੈਨੂੰ ਕਹਿੰਦਾ ਆ ਕੀ ਮੇਰੀਆਂ ਟ੍ਰਿਕਾਂ ਬਣਾਈ ਹੋਈਆਂ ਤੂੰ ਵੀਡੀਓ 'ਚ ਲੋਕਾਂ ਨੂੰ ਦੱਸੀ ਜਾਂਦੀ ਆ। ਮੈਂ ਕਿਹਾ ਜੇ ਮੈਂ ਵੀ ਸਿੱਖੀ ਹੈਗੀ ਤਾਂ ਤੇ ਗਾਂਹ ਵੀ ਤਾਂ ਸਿਖਾਉਣੀ ਚਾਹੀਦੀ ਆਪਾਂ ਨੂੰ। ਕਲਿੰਗ ਰੈਪ ਰੱਖ ਲਈਏ, ਕਲਿੰਗ ਰੈਪ। ਜੇ ਤੁਸੀਂ ਕਲਿੰਗ ਰੈਪ ਨਹੀਂ ਯੂਜ਼ ਕਰਦੇ ਜਾਂ ਇੰਡੀਆ ਦੇ ਵਿੱਚ ਅਗਰ ਕੋਈ ਮੇਰੀ ਵੀਡੀਓ ਕਿਤੋਂ ਹੋਰ ਦੇਖ ਰਿਹਾ ਵੀ ਜੇ ਤੁਸੀਂ ਕਲਿੰਗ ਰੈਪ ਨਹੀਂ ਵੀ ਯੂਜ਼ ਕਰਦੇ ਹੈਗੇ, ਆਹ ਵਾਲਾ ਪੇਪਰ ਨਹੀਂ ਮਿਲਦਾ, ਤਾਂ ਤੁਸੀਂ ਕੋਈ ਵੀ ਪੋਲੀਥੀਨ ਆ ਜਿਹੜਾ ਉਹ ਯੂਜ਼ ਕਰ ਸਕਦੇ ਹੋ। ਪੋਲੀਥੀਨ ਤਾਂ ਆਪਣੇ ਆਮ ਘਰਾਂ 'ਚ ਹੁੰਦੇ ਹੀ ਨੇ। ਬਾਬਾ ਜੀ ਬਸ ਉਦਣ ਵਾਂਗੂ ਇਹ ਵੀ ਰੋਟੀ ਜਿਹੜੀ ਹੈਗੀ ਅੱਜ ਵਧੀਆ ਬਣ ਜੇ, ਪਰ ਮੈਨੂੰ ਲੱਗਦਾ ਨਾ ਹਾਲੇ ਤਵਾ ਗਰਮ ਨਹੀਂ ਹੋਇਆ। ਦੇਖਿਆ, ਹੁਣ ਮੈਨੂੰ ਕਿਸੇ ਚੀਜ਼ ਤੋਂ ਨਹੀਂ ਲੱਗਦਾ ਹੈਗਾ ਵੀ ਮੈਂ ਕਿਚਨ 'ਚ ਕੁਛ ਵੀ ਐ ਐ ਬਣਾ ਸਕਦੀ ਹਾਂ।
ਅੱਜ ਆਊਗਾ ਸਵਾਦ ਘੈਂਟ ਜੀ ਰੋਟੀ ਦਾ। ਮਜ਼ਾ ਆ ਗਿਆ ਰੋਟੀ ਖਾ ਕੇ ਮੇਥੇ ਵਾਲੀ, ਬਹੁਤ ਟਾਈਮ ਬਾਅਦ ਬਣਾਈ ਸੀ। ਤੇ ਇੱਧਰ ਮੈਂ ਆਪਣੇ ਮੰਮੀ ਨਾਲ ਲੱਗੀ ਹੋਈ ਹਾਂ ਫੋਨ ਤੇ, ਉਹ ਪਤਾ ਨਹੀਂ ਕਿੱਥੇ ਚਲੇ ਗਏ, ਮੈਨੂੰ ਲੱਗਦਾ ਬਾਬਾ ਜੀ ਆ ਗਏ, ਰੋਟੀ ਪਾਉਣ ਗਏ ਨੇ ਉਹਨਾਂ ਨੂੰ। ਸਾਡੀ ਮੰਮੀ ਨਾਲ ਵੀ ਗੱਲ ਕਰਾਉਣੀ ਆ ਤੇ ਦਿਖਾਉਣੀ ਆ ਤੁਹਾਨੂੰ। ਆ ਲਓ ਜੀ, ਮੰਮੀ ਨੂੰ ਵੀ ਵਲੌਗ 'ਚ ਲੈ ਲਿਆ। ਕਿਵੇਂ ਲੱਗਿਆ ਦੀਵਾਲੀ ਵਾਲਾ ਵਲੌਗ ਮੇਰਾ?
ਬਹੁਤ ਵਧੀਆ।
ਵਧੀਆ ਸੀ?
ਵਧੀਆ ਲੱਗੀ ਕੈਨੇਡਾ, ਬਹੁਤ ਵਧੀਆ ਲੱਗੀ ਕੈਨੇਡਾ ਦੀਵਾਲੀ।
ਠੀਕ ਹੈ।
ਨਹੀਂ, ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ ਰੌਣਕ ਸੀਗੀ ਹਨਾ।
ਹਾਂ, ਪਰ ਹਾਲਾਂਕਿ ਨਾ ਅਸੀਂ ਉਹ ਵਾਲੇ ਗੁਰੂ ਘਰ ਨਹੀਂ ਗਏ ਸੀਗੇ ਜਿਹੜਾ calgary ਦਾ ਮੇਨ ਗੁਰਦੁਆਰਾ ਸਾਹਿਬ ਆ, ਉਸ ਸ਼ਹਿਰ ਦੇ ਵਿੱਚ ਆ, ਉੱਥੇ ਥੋੜ੍ਹਾ ਰਸ਼ ਵੀ ਹੁੰਦਾ ਆ ਤੇ ਇਹ ਥੋੜ੍ਹਾ ਬਾਹਰ ਬਾਹਰ ਆ, ਇਹ ਸਾਡੇ ਘਰ ਦੇ ਨੇੜੇ ਆ।
ਇੱਥੇ ਵਧੀਆ ਲੱਗਿਆ।
ਹਾਂਜੀ, ਤੇ ਕੁਛ ਇਹ ਵੀ ਸੀ, ਪਰ ਅੱਧੇ ਲੋਕਾਂ ਨੇ ਜ਼ਿਆਦਾਤਰ ਵੈਸੇ ਨਾ 21 ਤਰੀਕ ਨੂੰ ਮਨਾਈ ਆ ਲੋਕਾਂ ਨੇ, ਤੇ ਅਸੀਂ 20 ਨੂੰ ਮਨਾਈ ਕਿਉਂਕਿ ਸਾਡੀ ਛੁੱਟੀ 20 ਨੂੰ ਸੀ ਸਾਰਿਆਂ ਦੀ।
ਅੱਛਾ। ਇੱਥੇ ਵੀ ਅੱਧਿਆਂ ਨੇ 20 ਨੂੰ ਮਨਾਈ ਆ।
ਹਾਂਜੀ।
ਜ਼ਿਆਦਾਤਰ 21 ਨੂੰ ਮਨਾਈ ਆ, ਪਰ ਬਹੁਤ ਨੇ 20 ਨੂੰ ਮਨਾ ਲਈ। ਇੱਧਰ ਵੀ ਇੰਡੀਆ ਵੀ ਇੱਕ ਮਨਾਈ ਆ ਸਾਰਿਆਂ ਨੇ।
ਠੀਕ ਆ।
ਹੋਰ।
ਤੇ ਮੈਂ ਬਣਾਈ ਆ ਮੇਥੇ ਵਾਲੀ ਰੋਟੀ। ਹੁਣ ਨਹੀਂ ਤੁਸੀਂ?
ਆ ਗਿਆ ਤੁਸੀਂ ਐਡਵਾਂਸ ਚੱਲਦੇ ਆ, ਤੂੰ ਸਾਡੇ ਨਾਲ ਪਹਿਲਾਂ ਸਾਗ ਬਣਾ ਲਿਆ, ਸਾਡੇ ਨਾਲ ਪਹਿਲਾਂ ਮੱਕੀ ਰੋਟੀ, ਸਾਡੇ ਨਾਲ ਪਹਿਲਾਂ ਮੇਥੇ ਵਾਲੀ ਰੋਟੀ ਬਣਾਈ। ਅਸੀਂ ਸਾਗ ਅੱਜ ਲਿਆ, ਅੱਜ ਬਣਾਉਣਾ।
ਠੀਕ ਆ। ਬਾਣੀ ਕਿੱਥੇ ਆ?
ਬਾਣੀ ਸਕੂਲ।
ਅੱਜ ਤਾਂ ਸ਼ਨੀਵਾਰ ਆ।
ਕੱਲ ਗਈ ਸੀ, ਸ਼ਨੀਵਾਰ ਦੀ ਨੀ ਹੁੰਦੀ ਨੀ ਛੁੱਟੀ ਉਹਨੂੰ।
ਆਹੋ, ਪਹਿਲਾਂ ਹੀ ਇੰਨੀਆਂ ਛੁੱਟੀਆਂ ਹੋਈਆਂ ਪਈਆਂ ਨੇ ਉਹਨਾਂ ਨੂੰ।
ਵੀ ਕੱਲ ਮਸਾਂ ਗਈ ਸੀ। ਹੁਣ ਸ਼ਨੀ, ਹੁਣ ਮੂਹਰੇ ਫਿਰ ਪੇਪਰ ਵੀ ਆ ਜਾਣੇ ਨੇ। ਵਧੀਆ ਭਾਈ, ਬੱਚੇ ਨੂੰ ਸਕੂਲੇ ਚਾਹੀਦੇ ਨੇ, ਬਹੁਤ ਦੁਖੀ ਕਰਦੇ ਆ ਘਰੇ।
ਪਰ ਉਹਦਾ ਵਿਚਾਰੀ ਦਾ ਡੌਗੀ ਦੀ ਡੈਥ ਹੋ ਗਈ ਨਾ, ਡੌਗੀ ਮਰ ਗਿਆ ਉਹਦਾ ਵਿਚਾਰੀ ਦਾ, ਸੈਡ ਹੋ ਫਿਰ ਉਹ।
ਮੰਮੀ ਦੂਏ ਦਿਨ ਵੀ ਦੇਖ ਕੇ ਆਈ ਜਾ ਕੇ, ਦਾਦੀ ਆਪਾਂ ਹਿਲਾ ਕੇ ਦੇਖਿਆ, ਮੈਂ ਹੱਥ ਲਾ ਲਾ, ਨਹੀਂ ਹੁਣ ਨੀ ਹੱਥ ਲਾਉਣਾ, ਇਹ ਤਾਂ ਸਹੀ ਹੋ ਗਿਆ ਹੁਣ।
ਹਾਏ।
ਹੁਣ ਕਹਿੰਦੀ ਇਹਦਾ ਨਾ ਡੱਬਾ ਜਿਹਾ ਜਿਹੜਾ ਪਿਆ ਉੱਕਣੇ ਜਿਹੇ ਡੱਬੇ 'ਚ ਉਹ ਅਸੀਂ ਪਾਉਂਦੇ ਹੁੰਦੇ ਸੀ, ਇਹਨੂੰ ਬਿਠਾਉਂਦੇ ਹੁੰਦੇ ਸੀ, ਉੱਕਣੇ ਡੱਬਾ ਪਿਆ। ਮੈਂ ਕਿਹਾ ਚੱਲ ਜਾਲ ਦਾਂਗੇ ਚੁੱਲ੍ਹੇ 'ਚ ਆਪਾਂ ਹੁਣ ਇਹਨੂੰ ਵੀ ਡੱਬੇ ਨਾ ਜਾਲ ਨੀ ਦਾਦੀ, ਆਪਾਂ ਨਵਾਂ ਡੋਗੀ ਲਿਆਵਾਂਗੇ, ਉਹਦਾ ਘਰ ਆ ਇਹ। ਮੈਂ ਹਾਂ ਫਿਰ ਜਾਲ ਲਾ, ਚੱਲ ਕੋਈ ਨਾ।
ਚਲੋ ਠੀਕ ਆ, ਤੁਸੀਂ ਵੀ ਬਣਾ ਲਓ ਰੋਟੀ।
ਠੀਕ ਆ,
okay, bye bye. Hello ਜੀ, ਇਹ ਸੀਗਾ ਨੈਕਸਟ ਡੇ। ਅੱਜ ਮੈਂ ਆ ਗਈ ਸੀਗੀ, ਇੱਕ ਦੋ ਬਾਹਰ ਦੇ ਕੰਮ ਕਰਨ ਵਾਲੇ ਸੀਗੇ ਕਿਉਂਕਿ ਤਿੰਨ ਛੁੱਟੀਆਂ ਦੇ ਵਿੱਚ ਮੈਂ ਜਮਾ ਘਰੇ ਰਹੀ ਹਾਂ। ਸੋ ਮੈਂ ਸੋਚਿਆ ਅੱਜ ਕੱਲ੍ਹ ਤੋਂ ਫਿਰ ਮੇਰਾ ਕੰਮ ਆ, ਅੱਜ ਜਿਹੜੇ ਮੇਰੇ ਛੋਟੇ ਮੋਟੇ ਕੰਮ ਕਰਨ ਵਾਲੇ ਨੇ ਉਹ ਕਰ ਲਾਂ। ਜ਼ਿਆਦਾਤਰ ਕੰਮ ਤਾਂ ਵੈਸੇ ਡਾਲਰਾਮਾ ਤੋਂ ਹੀ ਸੀ, ਤਾਂ ਮੈਂ ਡਾਲਰਾਮਾ ਹੀ ਆਈ ਹਾਂ। ਤੋੜਤਾ ਸੀ ਮੰਮੀ ਨੇ।
ਹਾਂ, ਆਉਂਦੀ ਹੈ ਵਿੱਚ, ਆਉਂਦੀ ਹੈ ਪ੍ਰੋਪਰ। ਆ ਮੇਰਾ ਫੇਵਰੇਟ ਸੈਕਸ਼ਨ ਆ। ਜਿੰਨੀ ਵਾਰ ਵੀ ਮੈਂ ਇੱਥੇ ਆਵਾਂ ਨਾ, ਮੈਨੂੰ ਐਵੇਂ ਹੁੰਦਾ ਵੀ ਮੈਂ ਪੱਕਾ ਕੋਈ ਨਾ ਕੋਈ ਜਿਹੜੀ ਡਾਇਰੀਆਂ ਆ ਉਹ ਚੱਕ ਕੇ ਲੈ ਜਾਂਦੀ ਹਾਂ। ਇੰਨੀਆਂ ਕਿਊਟ ਕਿਊਟ ਡਾਇਰੀਆਂ ਪਈਆਂ ਹੁੰਦੀਆਂ ਨੇ ਨਾ ਇੱਥੇ, ਜਿਵੇਂ ਕਿ ਆ, ਵਾਓ। ਇੰਨੇ ਸੋਹਣੀਆਂ ਸੋਹਣੀਆਂ ਡਾਇਰੀਆਂ ਆਉਂਦੀਆਂ ਨੇ ਨਾ ਇੱਥੇ, ਮੈਨੂੰ ਚਾਹੀਦੀ ਵੀ ਨਹੀਂ ਹੁੰਦੀ, ਤਾਂ ਵੀ ਬਸ ਮੇਰਾ ਚੱਕਣ ਨੂੰ ਜੀ ਕਰਦਾ ਰਹਿੰਦਾ। ਛੋਟੇ ਹੁੰਦੇ ਸਾਨੂੰ ਮਿਲੀਆਂ ਨਹੀਂ ਹੈਗੀਆਂ ਤੇ ਜਦੋਂ ਹੁਣ ਅਸੀਂ ਲੈਣ ਜੋਗੇ ਹੋਏ, ਹੁਣ ਸਾਡੇ ਸ਼ੌਕ ਮਰ ਗਏ ਹੋਏ ਨੇ। ਕਾਸ਼ ਮੇਰੇ ਘਰਦਿਆਂ ਨੇ ਛੋਟੇ ਹੁੰਦੇ ਦਵਾਈਆਂ ਹੁੰਦੀਆਂ। ਸਾਡੇ ਸਾਹਮਣੇ ਨਾ ਬਿਲਕੁਲ ਜਿੱਥੇ ਸਾਡੀ ਗੱਡੀ ਪਾਰਕ ਸੀ, ਬਿਲਕੁਲ ਸਾਹਮਣੇ ਪੁਲਿਸ ਵਾਲਾ ਖੜ੍ਹਾ ਸੀ। ਅਸੀਂ ਆਰਾਮ ਨਾਲ ਨਿਕਲਣ ਲੱਗੇ, ਮਤਲਬ ਇੱਦਾਂ ਹੁੰਦਾ ਵੀ ਮਾੜਾ ਚੱਲ ਕੇ ਸੀਟ ਬੈਲਟ ਲਾਉਂਦੇ ਆ ਆਰਾਮ ਨਾਲ। ਉੱਤੋਂ ਮੇਰੀ ਕੁਦਰਤੀ ਨਿਗਾਹ ਪਈ, ਦੋਨਾਂ ਨੇ ਸੀਟ ਬੈਲਟਾਂ ਨਹੀਂ ਲਾਈਆਂ ਸੀ। ਮੈਂ ਹੈਰਾਨ ਹੋ ਗਈ। ਮਾਮੇ ਨੇ ਨਾ ਉੱਤੇ ਟਿਕਟ ਦੇਣੀ ਸੀ ਸਾਨੂੰ ਵੀ ਤੁਸੀਂ ਵੱਡੇ ਬਦਮਾਸ਼ ਬਣਦੇ ਹੋ ਇੱਥੇ। ਹਾਂਜੀ, ਮੈਂ ਆ ਗਈ ਸੀ ਘਰ ਵਾਪਸ। ਮੈਨੂੰ ਇਹ ਲੱਗਦਾ ਵੀ ਨਾ ਜਿੰਨਾ ਤੁਸੀਂ ਮਰਜ਼ੀ ਹਰੇਕ ਛੁੱਟੀ 'ਚ ਇਹ ਸੋਚ ਲਿਆ ਕਰੋ ਵੀ ਹੈ ਨਾ ਆਪਾਂ ਸਾਰੇ ਕੰਮ ਕਰ ਲਏ, ਕਰ ਲਏ ਨਾ, ਹਰੇਕ ਛੁੱਟੀ 'ਚ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ ਘਰ ਦੀ ਹਰੇਕ, ਮਤਲਬ ਰੋਜ਼ ਰੋਜ਼ ਹੁਣ ਤੁਸੀਂ ਰੋਜ਼ ਬਾਜ਼ਾਰ ਜਾ ਸਕਦੇ ਹੋ, ਜੇ ਘਰ ਦੀ ਨਾ ਕੁਛ ਨਾ ਕੁਛ ਤਾਂ ਮੁੱਕਿਆ ਹੀ ਰਹਿੰਦਾ, ਕੁਛ ਨਾ ਕੁਛ, ਛੋਟੀ ਤੋਂ ਛੋਟੀ ਚੀਜ਼, ਵੱਡੀ ਤੋਂ ਵੱਡੀ ਚੀਜ਼। ਮਤਲਬ ਤੁਹਾਨੂੰ ਜੇ ਤੁਸੀਂ ਰੋਜ਼ ਬਾਜ਼ਾਰ ਜਾਓ ਨਾ, ਰੋਜ਼ ਤੁਸੀਂ ਆਪਣੀ ਘਰ ਦੀ ਚੀਜ਼ ਲਿਆ ਸਕਦੇ ਹੋ। ਇਹ ਲੱਗਦਾ ਮੈਨੂੰ ਲੱਗਦਾ ਸਾਰੀ ਦੁਨੀਆ 'ਚ ਹੀ ਆ, ਇਕੱਲੀ ਮੇਰੇ ਨਾਲ ਨਹੀਂ ਹੋ ਰਿਹਾ ਨਾ। ਮੈਂ ਹਾਲੇ 2-3 ਦਿਨ ਪਹਿਲਾਂ ਸ਼ਾਪਿੰਗ ਕਰਕੇ ਆਈ ਹਾਂ, ਸ਼ਾਪਿੰਗ ਨਹੀਂ ਮਤਲਬ ਗਰੋਸਰੀ ਆ, ਘਰ ਦਾ ਸਮਾਨ। ਅੱਜ ਫੇਰ ਲੈਣ ਮੈਂ ਦੋ ਚਾਰ ਚੀਜ਼ਾਂ ਗਈ ਸੀ, 60 ਡਾਲਰ ਦਾ ਬਿੱਲ ਬਣਿਆ ਉੱਥੇ। ਮਤਲਬ ਕੋਈ ਫਾਲਤੂ ਕੋਈ ਚੀਜ਼ਾਂ ਨਹੀਂ ਲਈਆਂ। ਫਿਰ ਹਰ ਵਾਰੀ ਮੈਂ ਜਾਂਦੀ ਹਾਂ, ਹਰ ਵਾਰੀ ਮੈਨੂੰ ਲੱਗਦਾ ਅੱਛਾ ਮੈਨੂੰ ਆਹ ਵੀ ਚਾਹੀਦਾ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ ਆ। ਸੋ ਆਹ ਸੀ ਬਸ ਮੇਰਾ ਇੰਨਾ ਕੁ ਵਲੌਗ। ਕੱਲ੍ਹ ਤੋਂ ਹੁਣ ਜਿਹੜਾ ਹੈਗਾ ਕੰਮ ਆ ਉਹ ਸਟਾਰਟ ਆ, ਹੁਣ 4 ਦਿਨ ਕੰਮ ਆ। ਬਸ ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।